ਪੰਜਾਬ ਸਰਕਾਰ ਨੇ ਕਰਜ਼ੇ ਦੀ ਲਿਮਟ ਹੋਰ ਵਧਾਉਣ ਦੀ ਮੰਗ ਕੀਤੀ ਆ। ਬਈ ਆ ਕਰਜ਼ਾ ਨਹੀਂ ਟਿਕਣ ਦਿੰਦਾ ਪੰਜਾਬ ਨੂੰ, ਲੈ ਬੈਠੂਗਾ ਕਿਸੇ ਦਾ। ਉਹ ਬਾਦਲਾਂ ਦੇ ਦੌਰ ਤੋਂ ਸ਼ੁਰੂ ਹੋਇਆ, ਮਤਲਬ ਇੱਕ ਪਾਸੇ ਜਚਾਇਆ ਜਾਂਦਾ ਕਿ ਜੀ ਪੰਜਾਬ 'ਚ ਕਰਜ਼ੇ ਪਿੱਛੇ ਡੁੱਬਣ ਦਾ ਇੱਕ ਪਹਿਲੂ, ਪੰਜਾਬ ਦਾ ਕਰਜ਼ੇ ਦੇ ਹੇਠ ਆਉਣ ਦਾ ਇੱਕ ਪਹਿਲੂ, ਕੇਂਦਰ ਵੱਲੋਂ ਜਿਹੜਾ ਉਹ ਪੈਸਾ ਸਾਡੇ ਤੇ ਚਾੜਿਆ ਗਿਆ ਸੀਗਾ ਕਿ ਅਸੀਂ ਆਪਣੇ ਧੀ ਪੁੱਤ ਵੀ ਗਵਾਏ, ਅਸੀਂ ਦੌਰ ਵੀ ਹੰਢਾਇਆ ਹੈ, ਅਸੀਂ ਆਰਥਿਕ ਤੌਰ ਤੇ ਵੀ ਪਛੜੇ, ਦੇਸ਼ ਦਾ ਢਿੱਡ ਚਾਹੇ ਅਨਾਜ ਲਈ ਭਰਦੇ ਰਹੇ, ਪਰ ਪੰਜਾਬ ਦੀ ਹਾਲਤ ਪਤਲੀ ਹੁੰਦੀ ਰਹੀ। ਉਲਟਾ ਕਹਿੰਦੇ ਜੀ ਸੁਰੱਖਿਆ ਦਸਤੇ ਭੇਜੇ ਸੀ, ਉਹਨਾਂ ਦੇ ਪੈਸੇ ਦੇਵੇ ਪੰਜਾਬ, ਸੁਰੱਖਿਆ ਫੋਰਸਾਂ ਦਾ ਖਰਚਾ ਦੇਵੇ ਜੀ ਪੰਜਾਬ। ਉਹ ਜਿਹੜਾ ਕਰਜ਼ਾ ਸੀ ਉਹਨੂੰ ਲੈ ਕੇ ਰਾਜਨੀਤਿਕ ਧਿਰਾਂ ਰਾਜਨੀਤੀ ਕਰਦੀਆਂ ਰਹੀਆਂ ਪੰਜਾਬ ਦੇ ਲੋਕਾਂ ਨਾਲ, ਇਹ ਦੱਸ ਕੇ ਕਿ ਦੇਖੋ ਜੀ ਉਹ ਕਰਜ਼ਾ ਸ਼ੁਰੂ ਹੋਇਆ ਸੀ, ਮੁੜ ਕੇ ਫਿਰ ਉਤਰਿਆ ਨਹੀਂ ਜੀ, ਕਰਜ਼ਾ ਵਧੀ ਗਿਆ। ਜਦੋਂ ਕਿ ਉਹਦੇ ਵਿੱਚ ਸੱਚਾਈ ਇਹ ਹੈ ਕਿ ਗੁਜਰਾਲ ਸਾਹਿਬ ਤੇ ਡਾਕਟਰ ਮਨਮੋਹਨ ਸਿੰਘ ਉਹਨਾਂ ਨੇ ਕਾਫੀ ਹੱਦ ਤੱਕ ਉਹ ਕਰਜ਼ਾ ਮਾਫ ਕੀਤਾ ਤੇ ਉਹ ਤੋਂ ਬਾਅਦ ਤਾਂ ਆ ਸਰਕਾਰਾਂ ਦੀ, ਰਾਜਨੀਤਿਕ ਲੀਡਰਾਂ ਦੀ, ਵੋਟਾਂ ਦੀ ਰਾਜਨੀਤੀ ਨੇ ਪੰਜਾਬ ਨੂੰ ਕਰਜ਼ਈ ਕੀਤਾ, ਚਾਹੇ ਉਹ ਸੰਗਤ ਦਰਸ਼ਨਾਂ 'ਚ ਵੰਡੇ ਹੋਣ, ਚਾਹੇ ਆ ਸਬਸਿਡੀਆਂ ਦੇ ਨਾਂ ਤੇ ਵੰਡੇ ਹੋਣ, ਤੇ ਉਹ ਪਿਰਤ ਪੈਂਦੀ ਪੈਂਦੀ ਮੁਫਤ ਬੱਸਾਂ ਤੋਂ ਸ਼ੁਰੂ ਹੋ ਕੇ ਮੁਫਤ ਬਿਜਲੀ ਤੱਕ ਇੱਥੇ ਆ ਗਈ ਕਿ ਪੰਜਾਬ ਦਾ ਹੁਣ ਬਾਲ-ਬਾਲ ਕਰਜ਼ੇ 'ਚ ਵਿੰਨਿਆ। ਤੇ ਪਰ ਪੰਜਾਬ ਸਰਕਾਰ ਨੇ ਕਹਿੰਦੇ ਜੀ ਕੇਂਦਰ ਤੱਕ ਅਪੀਲ ਕਰਕੇ ਬੂਹਾ ਖੜਕਾਇਆ ਕਿ ਜੋ ਮਰਜ਼ੀ ਕਰੋ ਜੀ, ਸਾਡੀ ਕਰਜ਼ੇ ਦੀ ਮਿਆਦ ਹੋਰ ਵਧਾਓ। ਥੋੜੀ ਬਹੁਤੀ ਨਹੀਂ, ਦਸ ਹਜ਼ਾਰ ਕਰੋੜ ਦਾ ਸਾਲਾਨਾ ਵਾਧੇ ਦੀ ਮੰਗ ਕੀਤੀ। ਅਗਲੇ ਕਹਿੰਦੇ ਪਿਛਲੇ ਸਾਲ ਜਿਹੜਾ ਕਰਜ਼ਾ ਸੀ ਉਹ ਪੰਜਾਬ ਨੇ ਲਗਭਗ ਪੰਤਾਲੀ ਹਜ਼ਾਰ ਸੱਤ ਸੌ ਤੀਹ ਕਰੋੜ ਚੱਕਿਆ ਜੀ ਇੱਕ ਸਾਲ 'ਚ। ਵੀਹ ਸੌ ਤੇਈ ਚੌਵੀ ਦਾ ਜਿਹੜਾ ਕਰਜ਼ਾ, ਇਹ ਕੇਂਦਰੀ ਕਰਜ਼ੇ ਦੀ ਗੱਲ ਹੈ ਸਰ, ਕੇਂਦਰ ਤੋਂ ਜਿਹੜਾ ਸਾਨੂੰ ਕਰਜ਼ਾ ਮਿਲਦਾ ਮੈਂ ਉਹਦੀ ਗੱਲ ਕਰ ਰਿਹਾ ਆ। ਪੰਜਾਬ ਸਰਕਾਰ ਕਈ ਵਾਰ ਆਪਣੀਆਂ ਕੋਈ ਚੀਜ਼ਾਂ ਇੱਧਰ ਉੱਧਰ ਰੱਖ ਕੇ ਕਰਜ਼ਾ ਲੈ ਲੈਂਦੇ ਆ, ਉਹ ਵੱਖਰੇ ਪਹਿਲੂ ਹੈ, ਜਾਂ ਜਿਹੜਾ ਆਪਣੀ ਆਮਦਨ ਆ ਮਾਲੀ ਹੈ ਉਹ ਵੱਖਰੀ ਹੈ। ਸਿਰਫ ਜਿਹੜਾ ਕੇਂਦਰ ਤੋਂ ਕਰਜ਼ਾ ਲਿਆ ਜਾ ਰਿਹਾ ਉਹਦੀ ਗੱਲ ਹੈ ਕਿ ਪੰਤਾਲੀ ਹਜ਼ਾਰ ਸੱਤ ਸੌ ਤੀਹ ਕਰੋੜ ਵੀਹ ਸੌ ਤੇਈ ਚੌਵੀ ਦਾ ਇਹ ਕਰਜ਼ਾ ਹੈ। ਪਰ ਇਸ ਸਾਲ ਵੀਹ ਸੌ ਚੌਵੀ ਪੱਚੀ ਦੇ ਲਈ ਜਿਹੜੀ ਮੱਦ ਤੈਅ ਆ, ਕਿਉਂਕਿ ਕੁਝ ਕਟੌਤੀਆਂ ਕੀਤੀਆਂ ਕੇਂਦਰ ਨੇ ਪੰਜਾਬ ਦੇ ਕਰਜ਼ਿਆਂ 'ਚ। ਵੈਸੇ ਤਾਂ ਜੀ ਐਸ ਟੀ ਵਾਲਾ ਇੱਕ ਝਟਕਾ ਲੱਗਿਆ ਪੰਜਾਬ ਨੂੰ ਪਹਿਲਾਂ, ਕਿ ਉਹ ਜਿਹੜੀ ਜੀ ਐਸ ਟੀ ਲੱਗਣ ਤੋਂ ਬਾਅਦ ਇੱਕ ਫਿਕਸ ਸੀਗਾ ਕਿ ਇੰਨਾ ਦੇਈ ਜਾਓ ਜੀ, ਉਹ ਬੰਦ ਹੋ ਗਈ ਹੁਣ। ਦੂਸਰਾ ਕਰਜ਼ੇ ਦੀ ਮਿਆਦ 'ਚ ਕਟੌਤੀ ਹੋਈ, ਨਤੀਜਾ ਵੀਹ ਸੌ ਚੌਵੀ ਪੱਚੀ ਦੇ ਲਈ ਜਿਹੜੀ ਕਰਜ਼ੇ ਦੀ ਮੱਦ ਤੈਅ ਆ, ਹੱਦ ਤੈਅ ਆ ਜਿਹੜੀ, ਉਹ ਹੈ ਜੀ ਤੀਹ ਹਜ਼ਾਰ ਚਾਰ ਸੌ ਚੌਂਹਠ ਕਰੋੜ। ਹੁਣ ਅਗਲੇ ਕਹਿੰਦੇ ਪਿਛਲੇ ਸਾਲ ਪੰਤਾਲੀ ਹਜ਼ਾਰ ਸੱਤ ਸੌ ਤੀਹ ਕਰੋੜ ਖਰਚਿਆ, ਇਸ ਸਾਲ ਅਸੀਂ ਤੀਹ ਹਜ਼ਾਰ ਚਾਰ ਸੌ ਚੌਂਹਠ ਕਰੋੜ 'ਚ ਕਿਵੇਂ ਗੁਜ਼ਾਰਾ ਕਰੀਏ? ਫਿਰ ਕਹਿੰਦੇ ਜੀ ਐਂ ਕਰੋ ਦਸ ਹਜ਼ਾਰ ਕਰੋੜ ਦੀ ਮਿਆਦ ਵਧਾਓ ਸਾਡੀ, ਤਾਂ ਤਾਂ ਸਾਡਾ ਚਾਲੀ ਹਜ਼ਾਰ ਕਰੋੜ ਦੇ ਨੇੜੇ ਤੇੜੇ ਤਾਂ ਆਵੇ।
ਹੁਣ ਬੇਸ਼ੱਕ ਪੰਜਾਬ ਸਰਕਾਰ ਇਹ ਦਮ ਭਰਦੀ ਆ ਕਿ ਸਾਨੂੰ ਪਿਛਲਾ ਕਰਜ਼ਾ ਤਾਰਨਾ ਪੈਂਦਾ ਜੀ, ਸਾਡਾ ਤਾਂ ਜੀ, ਉਹ ਕਹਿੰਦੇ ਜੀ ਮਤਲਬ ਇਸ ਸਾਲ ਜਿਹੜਾ ਪੰਜਾਬ ਸਰਕਾਰ ਇਸ ਸਾਲ ਨੇ ਜਿਹੜੀ ਕਰਜ਼ੇ ਦੀ ਰਕਮ ਅਦਾ ਕਰਨੀ ਹੈ, ਕਹਿੰਦੇ ਜੀ ਲਗਭਗ ਸੱਤਰ ਹਜ਼ਾਰ ਕਰੋੜ ਦੇ ਕਰੀਬ ਹੈ ਨਾ ਜੀ। ਇਸ ਲਈ ਇਹਦੇ ਵਿੱਚ ਕਹਿੰਦੇ ਤੇਈ ਹਜ਼ਾਰ ਨੌ ਸੌ ਨੱਬੇ ਕਰੋੜ ਤਾਂ ਸਾਡਾ ਇਕੱਲਾ ਵਿਆਜ ਆ। ਸੋ ਕਰਜ਼ਾ ਲਈ ਜਾਂਦੇ ਆ, ਵਿਆਜ ਮੋੜੀ ਜਾਂਦੇ ਆ। ਹੁਣ ਪਹਿਲੀਆਂ ਪਾਰਟੀਆਂ ਦੇ ਸਿਰ ਤੇ ਸਿੱਟੋ, ਦੂਈਆਂ ਸਿਰ ਤੇ ਸਿੱਟੋ, ਪਰ ਜਿਹੜੀ ਮੌਜੂਦਾ ਸਰਕਾਰ ਆਈ ਆ ਇਹ ਵੀ ਤਾਂ ਦਮ ਭਰ ਕੇ ਆਈ ਆ। ਸੱਤਾ ਚ ਆਉਣ ਤੋਂ ਪਹਿਲਾਂ ਵੀ ਪਤਾ ਸੀ, ਰਾਜਨੀਤੀ ਚ ਉਤਰਨ ਤੋਂ ਪਹਿਲਾਂ ਵੀ ਪਤਾ ਸੀ ਕਿ ਭਾਈ ਪਹਿਲੀਆਂ ਸਰਕਾਰਾਂ ਨਲਾਇਕੀ ਗਲ ਪਾ ਗਈਆਂ ਤੇ ਤੁਸੀਂ ਜੇ ਹੁਣ ਸਿੰਗਾਂ ਨੂੰ ਹੱਥ ਪਾਇਆ ਤਾਂ ਫਿਰ ਪਾਰ ਲਾਓ। ਬੇਸ਼ੱਕ ਆ ਪਿਛਲੀ ਕੈਬਨਿਟ ਬੈਠਕ 'ਚ ਦੋ ਤਿੰਨ ਝਟਕੇ ਸਰਕਾਰ ਨੇ ਇਸ ਢੰਗ ਨਾਲ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਲਓ ਜੀ ਅਸੀਂ ਕੁਝ ਜਿਵੇਂ ਪੰਦਰਾਂ ਸੌ ਕਰੋੜ ਸ਼ਾਇਦ ਹੁਣ ਬਿਜਲੀ ਸਬਸਿਡੀ ਵਾਲਾ ਬਚ ਜਵੇ, ਜਿਹੜਾ ਉਹ ਤਿੰਨ ਰੁਪਏ ਯੂਨਿਟ ਵਾਲਾ ਫਾਰਮੂਲਾ ਖਤਮ ਕੀਤਾ ਹੈ ਨਾ। ਤੇ ਇਸੇ ਤਰ੍ਹਾਂ ਵੈਟ ਵਧਾਇਆ ਪੈਟਰੋਲ ਡੀਜ਼ਲ ਤੇ, ਉਹ ਬੇਸ਼ੱਕ ਬੱਸਾਂ ਦਾ ਕਿਰਾਇਆ ਵੀ ਵੱਧ ਗਿਆ ਉਹਦੇ ਨਾਲ। ਸੋ ਉਹਦੇ ਨਾਲ ਵੀ ਸਰਕਾਰ ਨੂੰ ਲੱਗਦਾ ਥੋੜ੍ਹੀ ਜਿਹੀ ਆਮਦਨ। ਪਰ ਹਾਲਤ ਇਹ ਆ ਕਿ ਅਗਸਤ ਮਹੀਨੇ 'ਚ ਚਾਰ ਤਰੀਕ ਤੋਂ ਬਾਅਦ ਕਹਿੰਦੇ ਮੁਲਾਜ਼ਮਾਂ ਨੂੰ ਤਨਖਾਹ ਦਿੱਤੀ ਆ, ਹਰ ਮਹੀਨੇ ਤਨਖਾਹ ਮਿਲਣੀ ਔਖੀ ਹੋ ਗਈ। ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਖੁਦ ਆਪਣੇ ਹੱਥ 'ਚ ਲਿਆ ਹੁਣ ਥੋੜ੍ਹਾ ਜਿਹਾ ਕੰਟਰੋਲ ਕਿ ਮੈਂ ਚੈੱਕ ਕਰਦਾ ਸਾਰਾ ਸਿਸਟਮ। ਹਰਪਾਲ ਚੀਮਾ ਹੋਰਾਂ ਦੀ ਵੀ ਪ੍ਰੀਖਿਆ ਦੀ ਘੜੀ ਆ। ਤੇ ਪਰ ਪੰਜਾਬ ਹਰ ਮਹੀਨੇ ਔਸਤਨ ਚਾਰ ਹਜ਼ਾਰ, ਬਿਆਲੀ ਸੌ, ਪੰਤਾਲੀ ਸੌ ਕਰੋੜ ਤੱਕ ਦਾ ਕਰਜ਼ਾ ਚੁੱਕੀ ਜਾਂਦਾ, ਕੁੱਲ ਕਰਜ਼ਾ, ਜਿਹਦੇ ਵਿੱਚੋਂ ਕੇਂਦਰੀ ਕਰਜ਼ੇ ਦੀ ਇਸ ਸਾਲ ਦੀ ਮਿਆਦ ਸਾਡੀ ਬੇਸ਼ੱਕ ਤੀਹ ਹਜ਼ਾਰ ਚਾਰ ਸੌ ਚੌਂਹਠ ਕਰੋੜ ਆ, ਪਰ ਬਕਾਇਦਾ ਤੌਰ ਤੇ ਕੇਂਦਰ ਦੇ ਵਿੱਤ ਵਿਭਾਗ ਨੂੰ, ਵਿੱਤ ਮੰਤਰਾਲੇ ਨੂੰ ਚਿੱਠੀ ਲਿਖੀ ਆ ਤੇ ਚਿੱਠੀ ਲਿਖ ਕੇ ਮੰਗ ਕੀਤੀ ਆ ਕਿ ਦਸ ਹਜ਼ਾਰ ਕਰੋੜ ਦੀ ਮਿਆਦ ਦਾ ਵਾਧਾ ਕੀਤਾ ਜਾਵੇ। ਚਲੋ ਜੀ, ਪੰਜਾਬ ਤਾਂ ਕਰਜ਼ਈ ਪਾਈ ਹੋਇਆ ਹੀ ਹੋਇਆ।